ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਨਿਰਪੱਖ ਆਵਾਜ਼ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਮੌਸਮ update ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇਵਾਂਗੇ ਕਿ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਵੀ ਮੌਸਮ ਸਾਫ਼ ਰਿਹਾ, ਧੁੱਪ ਨਿਕਲੀ, ਜਿਸ ਦੇ ਨਾਲ ਇਸ ਪੈ ਰਹੀ ਠੰਡ ਤੋਂ ਰਾਹਤ ਮਿਲੀ। ਠੰਡ ਵੀ ਹੁਣ ਜਿਹੜੀ ਕਿ ਸ਼ਾਮ ਸਵੇਰੇ ਦੀ ਠੰਡ ਜੀ ਰਹਿ ਗਈ ਹੈ, ਨਾ ਮਾਤਰ ਸ਼ਾਮ ਸਵੇਰੇ ਦੀ ਠੰਡ ਰਹਿ ਗਈ ਹੈ, ਹਲਕੀ ਫੁਲਕੀ ਠੰਡ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਤਾਂ ਉਸ ਤੋਂ ਬਾਅਦ ਆਪਾਂ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਦਿਨ ਚੜ੍ਹ ਚੁੱਕਿਆ ਹੈ, ਸੂਰਜ ਦੇਵਤਾ ਦੇ ਦਰਸ਼ਨ ਹੋ ਚੁੱਕੇ ਹਨ। ਅਸਮਾਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ, ਚਾਰ ਚੁਫੇਰੇ ਅਸਮਾਨ ਵੀ ਸਾਨੂੰ ਸਾਫ਼ ਦੇਖਣ ਨੂੰ ਮਿਲ ਰਿਹਾ ਹੈ, ਬੱਦਲਵਾਈ ਬਿਲਕੁਲ ਵੀ ਨਹੀਂ ਹੈਗੀ ਤੇ ਜਿਸ ਦੇ ਨਾਲ ਜਿਹੜਾ ਕਿ ਇਹ ਧੁੱਪ ਪੂਰਾ ਦਿਨ ਬਰਕਰਾਰ ਰਹੇਗੀ, ਕੜਕਦੀ ਧੁੱਪ ਪਵੇਗੀ ਅਤੇ ਸ਼ਾਮ ਦੇ ਸਮੇਂ 6:45 ਮਿੰਟਾਂ ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ, ਰੋਜ਼ਾਨਾ ਮੌਸਮ update ਦੇ ਲਈ ਅਤੇ ਰੋਜ਼ਾਨਾ ਨਿਤਨੇਮ ਸਾਹਿਬ ਸਰਵਣ ਕਰਨ ਦੇ ਲਈ ਆਪਣੇ YouTube channel Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ ਨਿਰਪੱਖ ਆਵਾਜ਼।